ਤੁਸੀਂ ਬਹੁਤ ਹੀ ਇੱਕ ਔਖੀ ਘੜੀ ਚੋਂ ਲੰਘ ਰਹੇ ਹੋ ਔਰ ਜੋ ਮੈਂ ਹਾਲਾਤ ਆਪਣੀਆਂ ਅੱਖਾਂ ਨਾਲ ਦੇਖੇ ਕਿ ਫਸਲ ਤਾਂ 100% ਮਰੀ ਮਰੀ ਹੈ, ਉਹਦੇ ਨਾਲ ਕਈ ਜਗ੍ਹਾ ਤੇ ਤਾਂ ਖੇਤ ਵੀ ਨਹੀਂ ਬਚਿਆ, ਘਰ ਜਿਹੜਾ ਸੀਗਾ ਸਮਾਨ ਵੀ ਸਾਰਾ ਖਰਾਬ ਔਰ ਘਰ ਦੀ ਛੱਤ ਵੀ ਨਹੀਂ ਬਚੀ। ਰਾਸ਼ਨ ਦੇਣ ਨਾਲ, ਪਾਣੀ ਦੇਣ ਨਾਲ, ਚਾਰਾ ਦੇਣ ਨਾਲ ਗੱਲ ਨਹੀਂ ਬਣਨੀ, ਇਹਨਾਂ ਦੇ ਘਰ ਬਣਾਉਣੇ ਪੈਣੇ ਆ, ਇਹਨਾਂ ਦੀ ਫਸਲ ਬੀਜਣੀ ਹੈ, ਇਹਨਾਂ ਦੇ ਖੇਤ ਲੱਭਣੇ ਪੈਣੇ ਆ। ਕੋਈ ਬਿਮਾਰੀ ਹੋਵੇ, ਸਾਰੀ ਬਿਮਾਰੀ ਦਾ ਫ੍ਰੀ ਇਲਾਜ ਕਰਾਂਗੇ ਜੀ। ਘਰ ਦੇ ਵਿੱਚ ਪਾਣੀ ਵੜਿਆ ਹੋਇਆ, ਸਮਾਨ ਸਾਰਾ ਖਰਾਬ ਹੋ ਗਿਆ, ਫਸਲ ਮਰ ਗਈ, ਡੰਗਰ ਵੱਛਾ ਵੀ ਰੁੜ੍ਹ ਗਿਆ ਔਰ ਘਰ ਵਾਲਾ ਬੈੱਡ ਦੇ ਉੱਤੇ ਆ। ਤੇ ਉਦੋਂ ਮੈਂ ਸੋਚ ਕੇ ਗਿਆ ਸੀਗਾ ਵੀ ਮੈਂ ਜਾ ਕੇ ਆਪਣਾ ਕੁਛ ਨਾ ਕੁਛ ਕਰਕੇ ਇਹਨਾਂ ਦੀ ਮਦਦ ਕਰਨ ਆਊਂਗਾ। ਤੇ ਇਹ ਸਾਰੇ ਪਰਿਵਾਰਾਂ ਨੂੰ ਅਸੀਂ 50-50 ਹਜ਼ਾਰ ਦੇ ਚੈੱਕ ਜਿਹੜੇ ਹੈਗੇ ਆ, ਜਿੱਦਾਂ ਮੈਡੀਕਲ ਏਡ ਹੁੰਦੀ ਆ, ਪਲੱਸ ਇਹਦਾ ਸਾਰਾ ਇਲਾਜ ਅਸੀਂ ਸਰਕਾਰੀ ਤੌਰ ਤੇ ਕਰਾ ਕੇ ਦੇਵਾਂਗੇ ਜੀ, ਜਿਹੜਾ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਉੱਤੋਂ ਆ। ਇੱਥੋਂ ਲੈ ਕੇ ਜਾਵਾਂਗੇ ਜੀ, ਇੱਥੇ ਹੀ ਛੱਡ ਕੇ ਜਾਵਾਂਗੇ ਠੀਕ ਕਰਕੇ ਇਹਨੂੰ, ਇਹਨੂੰ ਪੈਰਾਂ ਤੇ ਖੜ੍ਹਾ ਕਰਾਂਗੇ, ਇਹਦਾ ਜੋ ਵੀ ਇਲਾਜ ਕਰਕੇ ਇਹਦਾ। ਮਤਲਬ ਕੁੱਲ ਮਿਲਾ ਕੇ ਜੇ ਤੁਹਾਡੇ ਕੋਲੇ ਕੁਛ ਬਚਿਆ ਤਾਂ ਤੁਹਾਡਾ ਹਿੰਮਤ ਹੈ, ਹੌਸਲਾ ਹੈ, ਬਾਬੇ ਦੀ ਕਿਰਪਾ ਹੈ, ਉਹਦਾ ਆਸ਼ੀਰਵਾਦ ਹੈ, ਜਿਹਦੇ ਕਰਕੇ ਤੁਸੀਂ ਸਾਰੇ ਜਣੇ ਇਸ ਔਖੀ ਘੜੀ ਦੇ ਵਿੱਚ ਬੜੀ ਬਹਾਦਰੀ ਨਾਲ ਉਹਦਾ ਮੁਕਾਬਲਾ ਕਰ ਰਹੇ ਹੋ। ਜਿਹੜਾ ਵੀ ਪੰਜਾਬੀ ਹੈ, ਉਹ ਪੰਜਾਬ 'ਚ ਰਹਿੰਦਾ ਹੋਵੇ, ਉਹਦੀ ਜੇ ਫਸਲ ਮਰ ਗਈ, ਘਰ ਬਚਿਆ ਹੋਇਆ ਤਾਂ ਉਹ ਵੀ ਲੰਗਰ ਲਾਈ ਬੈਠਾ। ਤੁਹਾਨੂੰ ਤੁਹਾਡੇ ਪੈਰਾਂ ਸਿਰ ਖੜ੍ਹੇ ਹੋ ਕੇ, ਤੁਹਾਡੇ ਖੇਤ 'ਚ ਦੁਬਾਰਾ ਲਹਿਲਹਾਉਂਦੀਆਂ ਫਸਲਾਂ ਦੇਖ ਕੇ, ਤੁਹਾਡਾ ਹੱਸਦਾ ਵਸਦਾ ਘਰ ਦੇਖ ਕੇ ਫਿਰ ਸਾਡੇ ਮਨ ਨੂੰ ਚੈਨ ਆਏਗੀ, ਫਿਰ ਅਸੀਂ ਚੈਨ ਦੀ ਨੀਂਦ ਸੌਵਾਂਗੇ।